ਨਹੀਂ ਚੱਲਦੇ, ਤੁਸੀਂ ਦੇਖਦੇ ਆ ਨਾ।
ਹੂੰ ਹੂੰ
ਕਹਿਣ ਦਾ ਮਤਲਬ ਇਹ ਵੀ ਇੱਕ ਨਾ ਪਾਲਿਸੀ ਹੁੰਦੀ ਆ ਪ੍ਰਸ਼ਾਸਨ ਨੂੰ ਚਲਾਉਣ ਦੀ, ਉਹ ਇਹਨਾਂ ਕੋਲ ਹੈ ਨਹੀਂਗੇ। ਉਹ ਇਨਕੁਆਰੀ ਸ਼ੁਰੂ ਹੋ ਜ਼ਰੂਰ ਹੋ ਗਈ ਸੀ, ਪਰ ਅਜੇ ਦਫ਼ਤਰਾਂ 'ਚ ਹੀ ਧੱਕੇ ਖਾਂਦੀ ਆ, ਪਰ ਸਿਰੇ ਲੱਗ ਜਾਊਗੀ ਜਿੰਨੀ ਸਾਨੂੰ ਉਮੀਦ ਆ, ਸਿਰੇ ਲੱਗੂਗੀ।
ਇੱਧਰ ਰਲਦੀ ਫਿਰ। ਅੱਛਾ, ਚਲੋ ਜੀ।
ਤੇ ਜਿਹੜੇ ਘਪਲੇ ਜਿਹਨੇ ਕੀਤੇ ਆ, ਜਿਨ੍ਹਾਂ ਲੀਡਰਾਂ ਨੇ, ਮੈਂ ਹੁਣ ਤੁਹਾਨੂੰ ਗਾਂਹ ਦੀ ਦੱਸ ਦਿੰਦਾ, ਜਿਨ੍ਹਾਂ ਲੀਡਰਾਂ ਨੇ ਧੱਕੇ ਨਾਲ ਲਵਾਏ ਸੀ, ਉਹਨਾਂ ਦਾ ਨੰਬਰ ਵੀ ਵਿੱਚੇ ਲੱਗਣਾ, ਕਿਉਂਕਿ ਉਹਨਾਂ ਦਾ ਇੰਟਰਲੋਕ ਦਾ ਰੌਲਾ ਉਸ ਟਾਈਮ ਬਹੁਤ ਪੈ ਚੁੱਕਾ ਸੀ।
ਹਾਂ ਹੂੰ ਓਕੇ, ਬਹੁਤ ਪੈ ਗਿਆ ਸੀ ਜੀ। ਓਕੇ,
ਪੰਜ ਬੰਦੇ ਰੱਖ ਲੈ, ਉਹਨਾਂ ਨੂੰ ਸੈਲਰੀ ਵੀ ਪੈਂਦੀ ਆ ਮਨਰੇਗਾ ਦੇ ਵਿੱਚੋਂ, ਸਭ ਕੁਝ ਹੀ ਹੁੰਦਾ।
ਅੱਛਾ ਜੀ,
ਬੂਟਾ ਉੱਥੇ ਹੈਗਾ ਡੇਢ ਸੌ, ਸਾਢੇ ਚਾਰ ਸੌ ਬੂਟਾ ਗਾਇਬ।
ਅੱਛਾ ਜੀ,
ਹੁਣ ਜਦੋਂ ਜੀਆਰਐਸ ਨੂੰ ਆਪਾਂ ਪੁੱਛਿਆ ਵੀ ਇਹ ਦੱਸੋ ਜੀ ਬਾਕੀ ਦੇ ਬੂਟੇ ਕਿੱਥੇ, ਉਹ ਕਹਿੰਦਾ ਜੀ ਜ਼ਿਮੀਂਦਾਰਾਂ ਨੇ ਲੂਟ ਤੇ।
ਅੱਛਾ ਜੀ,
ਉਹ ਗ੍ਰਾਫ ਤਾਂ ਉਹੀ ਰਹਿਣਾ ਜੀ ਪਿੰਡਾਂ ਦੇ ਵਿੱਚ ਜੋ ਰੁਝਾਨ ਆ, ਅਕਾਲੀ ਤੇ ਕਾਂਗਰਸੀ ਦੋ ਧੜੇ ਭਾਰੂ ਆ, ਤੀਜਾ ਹਿੱਸਾ ਇਹਨਾਂ ਦਾ ਆ, ਪੰਜ ਦਸ ਪਰਸੈਂਟ ਪੰਚਾਇਤਾਂ ਬਣਾ।
ਜ਼ਿਆਦਾ ਉਹੀ ਹੋਊ। ਹੂੰ ਸੋ ਦੋਸਤੋ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਬਿਲਕੁਲ ਲਾਗੇ ਆ ਰਹੀਆਂ ਨੇ, ਕਿਉਂਕਿ ਪੰਚਾਇਤਾਂ ਭੰਗ ਹੋਈਆਂ ਨੂੰ ਵੀ ਲਗਭਗ ਸਮਾਂ ਸੱਤ ਅੱਠ ਮਹੀਨੇ ਦਾ ਹੋ ਚੱਲਾ ਹੈ। ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸਰਕਾਰ ਨੂੰ ਹੁਕਮ ਹੋਏ ਸੀ ਪਿੱਛੇ ਅਦਾਲਤ ਵੱਲੋਂ ਵੀ ਜਲਦ ਤੋਂ ਜਲਦ ਚੋਣਾਂ ਕਰਵਾਈਆਂ ਜਾਣ। ਸੋ ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ K nine News Punjab ਦੇ ਐਮ ਡੀ ਸਰਦਾਰ ਗੁਰਦੀਪ ਸਿੰਘ ਜੀ ਤੱਕੜ। ਤੱਕੜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵਧੀਆ।
ਤੱਕੜ ਸਾਹਿਬ, ਜਿਸ ਤਰ੍ਹਾਂ ਅਦਾਲਤ ਨੇ ਹੁਕਮ ਕੀਤੇ ਆ ਪੰਜਾਬ ਸਰਕਾਰ ਨੂੰ ਵੀ ਚੋਣਾਂ ਜਲਦ ਤੋਂ ਜਲਦ ਕਰਵਾਈਆਂ ਜਾਣ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਹੂੰ ਦੇਖੋ, ਤਿਆਰੀ ਤਾਂ ਪੰਜਾਬ ਸਰਕਾਰ ਕਰ ਰਹੀ ਆ, ਪਰ ਮੈਨੂੰ ਲੱਗਦਾ ਨਹੀਂ ਕਰਵਾ ਸਕੂਗੀ ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਕਿਉਂਕਿ ਪਹਿਲਾਂ ਹੀ ਡਿਲੇ ਹੋ ਗਈ ਅੱਠ ਮਹੀਨੇ ਦੀ, ਦਸੰਬਰ 'ਚ ਹੋਣੀਆਂ ਸੀ ਹਨਾ, ਉਹ ਵੀ ਸਮਾਂ ਇਹਨਾਂ ਨੇ ਹੁਣ ਜਿਹੜਾ ਹਾਈ ਕੋਰਟ ਨੂੰ ਵੀ ਜਵਾਬ ਦਿੱਤਾ ਤਾਂ ਉਹਨਾਂ ਨੇ ਝਾੜ ਪਾਈ ਸੀ ਤਾਂ ਜਵਾਬ ਦਿੱਤਾ ਹੈਗਾ।
ਹੂੰ ਬਿਲਕੁਲ। ਹੂੰ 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 ਬਿਲਕੁਲ
ਪਰ ਅੱਜ ਦੇ ਜਿੱਦਾਂ ਦੇ ਹਾਲਾਤ ਹੈਗੇ, ਅੱਜ ਵੀ ਇੱਕ ਸਟੇਟਮੈਂਟ ਨਵੀਂ ਆ ਗਈ ਪੰਜਾਬ ਸਰਕਾਰ ਦੀ, ਤੁਸੀਂ ਵੀ ਪੜ੍ਹੀ ਸੁਣੀ ਹੋਣੀ ਆ, ਕਾਨੂੰਨ ਵਿੱਚ ਸੋਧ ਕਰਨੀ ਆ।
ਬਿਲਕੁਲ, ਨਵਾਂ ਕਾਨੂੰਨ ਲਿਆ ਰਿਹਾ ਹੈ ਨਾ। ਹਾਂਜੀ ਹਾਂਜੀ,
ਹੁਣ ਜੇ ਕਾਨੂੰਨ ਵਿੱਚ ਤੁਸੀਂ ਸੋਧ ਕਰਨੀ, ਤੁਸੀਂ ਸੈਪਟੈਂਬਰ 'ਚ ਕਿੱਥੋਂ ਕਰਾ ਲਓਗੇ?
ਬਿਲਕੁਲ।
ਦਿਨ ਤਾਂ ਕੁਛ ਨਹੀਂ ਰਹਿ ਗਏ, ਇਹਦੇ ਦਸ ਦਿਨ ਨਿਕਲ ਗਏ, ਅਗਸਤ ਦੇ ਦਸ ਤਰੀਕ ਹੋ ਗਈ, ਤੇ ਕਦੋਂ ਤੁਸੀਂ ਤਿਆਰੀ ਕਰੋਗੇ, ਕਦੋਂ ਚੋਣ ਜਾਬਤਾ ਲੱਗੂ, ਕਦੋਂ ਇਲੈਕਸ਼ਨ ਹੋਣਗੀਆਂ?
ਹੂੰ ਹੂੰ ਬਿਲਕੁਲ।
ਸੋ ਮੈਨੂੰ ਲੱਗਦਾ ਵੀ ਸਤੰਬਰ 'ਚ ਚਾਂਸ ਹੈ ਨਹੀਂ ਗੇ।
ਤੇ ਸਰ, ਜਿਸ ਤਰ੍ਹਾਂ ਕਈ ਦਰਸ਼ਕ ਆਪਣੇ ਨਾਲ ਨਵੇਂ ਜੁੜੇ ਆ ਜਾਂ ਕਈਆਂ ਨੂੰ ਬਹੁਤੀ ਨੌਲੇਜ ਨਹੀਂ ਹੁੰਦੀ, ਕਾਨੂੰਨ ਕੀ ਲੈ ਕੇ ਆਏ ਆ, ਇਸ ਬਾਰੇ ਥੋੜਾ ਚਾਨਣਾ ਪਾਉਂਗੇ?
ਹੂੰ ਕਾਨੂੰਨ ਐਕਚੁਅਲੀ ਜੋ ਅੱਜ ਸਵੇਰ ਦਾ ਆ ਰਿਹਾ, ਆਪਾਂ ਸੁਣ ਰਹੇ ਹੈਗੇ ਸੋਸ਼ਲ ਮੀਡੀਆ ਤੇ ਵੀ, ਇਹ ਕਰਨ ਲੱਗੇ ਆ ਜਿੱਦਾਂ ਪੰਚਾਇਤੀ ਚੋਣਾਂ, ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ।
ਹੂੰ ਹੂੰ ਹੂੰ
ਪੰਚਾਇਤਾਂ ਵਿੱਚ ਤਾਂ ਪਹਿਲਾਂ ਵੀ ਹੁੰਦਾ ਸੀ ਵੀ ਉਹ ਜਿਹੜਾ ਹੁੰਦਾ ਸੀ ਨਿਸ਼ਾਨ, ਕੋਈ ਪਾਰਟੀ ਦਾ ਨਿਸ਼ਾਨ ਨਹੀਂ ਹੁੰਦਾ, ਉਹ ਬਲੋਕ ਵਾਲਿਆਂ ਨੇ ਦੇਣੇ ਹੁੰਦੇ ਸੀ, ਕਿਸੇ ਨੂੰ ਘੜੀ ਦੇ ਦਿੱਤੀ ਤਾਂ ਕਿਸੇ ਨੂੰ ਬਾਜਾ ਦੇ ਦਿੱਤਾ।
ਬਿਲਕੁਲ। ਆਹੋ, ਮੰਨ ਲਓ ਕੋਈ ਪਾਰਟੀ ਕੋਲ ਨਿਸ਼ਾਨ ਨਹੀਂ ਹੁੰਦਾ ਸੀਗਾ ਵੀ ਇਸ ਇਸ ਪਾਰਟੀ ਦਾ ਬੰਦਾ ਇਹ।
ਹਾਂ ਬਿਲਕੁਲ ਬਿਲਕੁਲ ਹਾਂ। ਤੇ ਜਿਹੜੀ ਪੰਚਾਇਤ ਸਮਿਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਆ, ਉਹਨਾਂ ਦੇ ਹੁੰਦੇ ਸੀ ਪਾਰਟੀਆਂ ਦੇ।
ਹੂੰ ਓਕੇ।
ਹੁਣ ਇਹ ਜਿਹੜੀ ਨਵੀਂ ਚੀਜ਼ ਕਰ ਰਹੇ ਆ ਵੀ ਇਹਨਾਂ ਨੇ ਕਹਿੰਦੇ ਵੀ ਅਸੀਂ ਇਹ ਕਾਨੂੰਨ ਲਿਆਉਣਾ ਵੀ ਜਿਹੜਾ ਕੋਈ ਵੀ ਉਮੀਦਵਾਰ ਆ ਚੋਣ ਨਿਸ਼ਾਨ ਪਾਰਟੀ ਤੇ ਨਹੀਂ ਲੜੇਗਾ, ਮੰਨ ਲਓ ਸਾਰੇ ਆਜ਼ਾਦ ਹੀ ਹੋਣਗੇ।
ਹੂੰ ਹੂੰ
ਇਹ ਹੁਣ ਜੋ ਇਹ 'ਚ ਸੋਧ ਕਰਨ ਨੂੰ ਇਹ ਸੋਧ ਕਰਨੀ ਚਾਹ ਰਿਹਾ ਹੈਗੇ ਆ।
ਤੱਕੜ ਸਾਹਿਬ, ਨਿਸ਼ਾਨ ਤਾਂ ਚਲੋ ਨਾ ਵੀ ਦੇਣਗੇ ਪਾਰਟੀ ਦਾ, ਪਰ ਇਹਦੇ ਨਾਲ ਤੁਹਾਨੂੰ ਕੀ ਲੱਗਦਾ, ਮੰਨ ਲਓ ਕੀ ਫਰਕ, ਇਹ ਨਵਾਂ ਕੀ ਕਰਨਾ ਚਾਹੁੰਦੇ ਇਹਦੇ ਨਾਲ ਵੀ, ਮਤਲਬ ਕੀ ਲੋਕਾਂ 'ਚ ਮੈਸੇਜ ਇਹਦੇ ਨਾਲ ਜਾਵੇ?
ਮੈਸੇਜ ਰਵੀ ਇਹਦੇ ਵਿੱਚ ਇਹ ਆ ਵੀ ਸਰਕਾਰ ਦਾ ਝੱਗਾ ਚੱਕ ਹੋਇਆ ਆ।
ਹੂੰ
ਪਹਿਲੀ ਗੱਲ ਤਾਂ ਅੱਠ ਮਹੀਨੇ ਪਹਿਲਾਂ ਜਿਹੜੇ ਨਿਕਲ ਗਏ, ਉਹਦੇ 'ਚ ਸਰਕਾਰ ਦੀ ਕਿਰਕਰੀ ਬਹੁਤ ਹੋਈ ਆ, ਕਿਉਂਕਿ ਇੰਨਾ ਟਾਈਮ ਪੰਚਾਇਤਾਂ ਨੂੰ ਚਾਹੀਦਾ ਨਹੀਂ ਸੀ, ਪਿੰਡਾਂ ਦੇ ਕੰਮ ਰੁਕੇ ਪਏ ਆ।
ਹੂੰ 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 ਬਿਲਕੁਲ।
ਠੀਕ ਹੈ ਜੀ। ਦੂਜੀ ਗੱਲ ਇਹ ਆ ਵੀ ਇਹ ਹੁਣ ਇਹਨਾਂ ਨੂੰ ਆਪਣਾ ਪਾਲਾ ਮਾਰਦਾ ਵੀ ਲੋਕਾਂ ਨੇ ਸਾਨੂੰ ਵੋਟ ਨਹੀਂ ਪਾਉਣੀ, ਅਸੀਂ ਕੋਈ ਇਦਾਂ ਦਾ ਕਾਨੂੰਨ ਬਣਾ ਲਈਏ ਵੀ ਜਿਹਦੇ ਨਾਲ ਉਹ ਨਿਸ਼ਾਨ ਨਿਸ਼ਾਨ ਨਾ ਰਵੇ ਕਿਸੇ ਵੀ ਪਾਰਟੀ ਦਾ, ਤੋਂ ਰਲਵੀਂ ਮਿਲਵੀਂ ਵੋਟ ਪੈ ਜਾਵੇ ਵੀ ਸਾਨੂੰ ਵੀ ਕੁਝ ਪੈ ਜਾਣ।
ਹੂੰ ਵੀ ਮੰਨ ਲਓ ਲੋਕਾਂ ਦੇ ਵਿੱਚ ਇੱਕ ਪਾਰਟੀ ਦਾ ਸਿੰਬਲ ਨਾ ਆ ਜਾਵੇ, ਮੰਨ ਲਓ ਇਹ ਨਾ ਹੋਵੇ ਵੀ ਕਿੱਦਾਂ ਕਈ ਬੀਬੀਆਂ ਆਪਾਂ ਦੇਖਦੇ ਪਿੰਡਾਂ ਵਿੱਚ ਬਹੁਤਾ ਪਤਾ ਨਹੀਂ ਹੁੰਦਾ ਵੀ ਕੀ ਆ, ਉਹ ਨਿਸ਼ਾਨ ਦੇਖ ਕੇ ਹੀ ਸੁੱਚ ਦੱਬੇ ਆਉਂਦੀਆਂ।
ਹਾਂ ਹਾਂ ਨਿਸ਼ਾਨ ਦੇ। ਹੁਣ ਇਹ ਤਾਂ ਹੀ ਕਰ ਰਿਹਾ ਵੀ ਆਜ਼ਾਦ ਹੋਣ। ਇਹ ਕਹਿ ਰਿਹਾ ਵੀ ਪਿੰਡਾਂ ਦੇ ਵਿੱਚ ਅਸੀਂ ਧੜੇਬੰਦੀ ਖਤਮ ਕਰਨੀ ਆ, ਪਰ ਪਿੰਡਾਂ ਦੇ ਵਿੱਚ ਧੜੇਬੰਦੀ ਪੰਚਾਇਤੀ ਚੋਣਾਂ ਹੋਣ, ਬਲਾਕਾਂ ਤੇ ਹੋਵੇ, ਜ਼ਿਲ੍ਹਾ ਪ੍ਰੀਸ਼ਦ, ਧੜੇਬੰਦੀ ਵੱਧਦੀ ਹੁੰਦੀ ਆ।
ਹੂੰ ਹੂੰ ਬਿਲਕੁਲ ਜੀ, ਅੱਗੇ ਨੂੰ ਜ਼ਿਆਦਾ ਹੁੰਦਾ।
ਅਜੇ ਵਿਧਾਨ ਸਭਾ ਚੋਣਾਂ 'ਚ ਬੇਸ਼ੱਕ ਨਾ ਵਧੇ, ਲੋਕ ਸਭਾ ਚੋਣਾਂ 'ਚ ਬੇਸ਼ੱਕ ਨਾ ਵਧੇ, ਪਰ ਪੰਚਾਇਤੀ ਚੋਣਾਂ 'ਚ ਵਧਣੀ ਆ, ਹਾਂ, ਕਿਉਂਕਿ ਸਾਰੇ ਚਾਹਵਾਨ ਹੁੰਦੇ ਆ।
ਹੂੰ ਉਹ 'ਚ ਫਿਰ ਪੂਰਾ ਜ਼ੋਰ ਲਾ ਦਿੰਦੇ ਨਾ, ਕਿਉਂਕਿ ਇਹ ਹੁੰਦੀ ਪਿੰਡ ਦੀ ਗੱਲ ਹੁੰਦੀ ਆ। ਨਾਲੇ ਹੁਣ ਤਾਂ ਇੱਕ ਨਵਾਂ ਤੁਸੀਂ ਦੇਖਿਆ ਹੋਣਾ ਆ, ਜਦੋਂ ਨਵੀਂ ਪਾਰਟੀ ਹੋਂਦ ਵਿੱਚ ਆਉਂਦੀ ਆ, ਪਹਿਲਾਂ ਲੋਕੀ ਸੀ ਪਾਰਟੀ ਨਾਲ ਤੁਰੇ, ਹੌਲੀ ਹੌਲੀ ਉਹਨਾਂ ਨੇ ਪਾਰਟੀ ਦੇ ਰੰਗ ਦੇਖੇ, ਤੇ ਹੁਣ ਜਿੱਦਾਂ ਇਹਨਾਂ ਦੇ ਮੰਨ ਲਓ ਦਸ ਬੰਦੇ ਕਿਤੇ ਹੈਗੇ ਆ, ਉਹ ਦਸਾਂ ਵਿੱਚੋਂ ਚਾਰ ਚਾਰ ਤਾਂ ਸਰਪੰਚੀ ਤੇ ਖੜ ਗਏ ਵੀ ਸਾਨੂੰ ਦੇ ਦਿਓ, ਸਾਨੂੰ ਦੇ ਦਿਓ।
ਹੂੰ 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 ਮੈਂ ਕਿਹਾ ਜੀ ਤੁਸੀਂ ਲੋਕ ਸਭਾ ਚੋਣਾਂ 'ਚ ਦੇਖ ਹੀ ਲਿਆ ਬਈ ਸਰਕਾਰ ਦਾ ਕਿੰਨਾ ਕੁ ਹੈਗਾ ਆ, ਜਾਂ ਲੋਕੀ ਕਿੰਨਾ ਕੁ ਚਾਹ ਰਹੇ ਆ, ਜਾਂ ਤੂੰ ਵੀ ਪਿੰਡ 'ਚ ਰਹਿੰਦਾ, ਮੈਂ ਵੀ ਪਿੰਡ 'ਚ ਰਹਿੰਦਾ, ਆਪਾਂ ਨੂੰ ਵੀ ਪਤਾ ਵੀ ਜਿਹੜੇ ਇਹਨਾਂ ਦੇ ਕਾਰਜਕਰਤਾ ਆ ਕਿੰਨੇ ਕੁ ਉਹ ਪਾਣੀ 'ਚ ਹੈਗੇ ਆ।
ਬਿਲਕੁਲ ਜੀ, ਹਰੇਕ ਬੰਦਾ। ਹੂੰ ਬਿਲਕੁਲ ਜੀ, ਬਿਲਕੁਲ
ਮੈਂ ਪੰਜਾਬੀ 'ਚ ਦੱਸ ਦਿੰਦਾ ਹਨਾ।
ਬਿਲਕੁਲ ਜੀ, ਬਿਲਕੁਲ। ਇਹ ਤਾਂ ਯਾਨੀ ਕਿ ਜੀ ਨਵੀਆਂ ਤਾਂ ਹਲੇ ਚਲੋ ਚੋਣਾਂ ਕਰਾਉਣਗੇ, ਸ਼ਾਇਦ ਮਹੀਨੇ ਨੂੰ ਕਰਾਉਣ, ਖਰਿਆ ਦੋ ਮਹੀਨਿਆਂ ਨੂੰ ਕਰਾਉਣ।
ਹੂੰ
ਜਿਹੜਾ ਪਿਛਲੀ ਟਰਮ ਲੰਘ ਕੇ ਹੀ ਗਈ ਆ, ਉਹਦੇ ਵਿੱਚ ਵੀ ਕੋਈ ਬਾਹਲਾ ਫਰਕ ਨਹੀਂ ਪਿਆ। ਪੰਚਾਇਤਾਂ ਦੇ ਕਿਹੜੇ ਘਪਲੇ ਸੀਗੇ, ਜਿਉਂ ਦੇ ਤਿਉਂ ਚੱਲਦੇ ਰਹੇ, ਉਹਨਾਂ ਦੇ ਉੱਤੇ ਕੋਈ ਨਕੇਲ ਨਹੀਂ ਪਾਈ ਗਈ।
ਹੂੰ ਹੂੰ
ਜੇ ਕੋਈ ਸਮਾਜ ਸੇਵੀ ਨੱਥ ਪਾਉਣ ਦੇ ਲਈ ਕੋਈ ਅਰਜ਼ੀਆਂ ਸਰਕਾਰੀ ਦੁਆਰਾ ਜਾਂਦਾ ਵੀ ਆ, ਉਹਦੀ ਵੀ ਬਾਹਲੀ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
ਹੂੰ ਹੂੰ
ਤੇ ਕਈਆਂ ਪੰਚਾਇਤਾਂ ਦੇ ਘਪਲੇ ਨਿਕਲ ਕੇ ਸਾਹਮਣੇ ਆਏ, ਕਈਆਂ ਦੇ ਤੁਸੀਂ ਵੀ ਹੁਣ ਕੱਢੇ ਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਆ ਬਿਲਕੁਲ। ਦੇਖੋ, ਇਹ ਤਾਂ ਰਵੀ ਅਫਸਰਾਂ ਤੇ ਹੁੰਦਾ। ਹੁਣ ਰੀਸੈਂਟਲੀ ਆਪਾਂ ਗੱਲ ਕਰ ਲਈਏ ਆਪਣੇ ਏਡੀਸੀ ਵਿਕਾਸ ਲਖਵਿੰਦਰ ਸਿੰਘ ਰੰਧਾਵਾ ਜੀ, ਠੀਕ ਹੈ, ਤੁਸੀਂ ਵੀ ਉਹਨਾਂ ਨੂੰ ਮਿਲੇ, ਮੈਂ ਵੀ ਮਿਲਦਾ ਰਿਹਾ।
ਰੰਧਾਵਾ ਜੀ, ਬਿਲਕੁਲ ਜੀ, ਬਿਲਕੁਲ।
ਇਹੋ ਜਿਹੇ ਅਫਸਰ ਅਗਰ ਹੋਣ ਤਾਂ ਮੇਰਾ ਖਿਆਲ ਨਹੀਂ ਵੀ ਕੋਈ ਘਪਲਾ ਲੁਕੇਗਾ।
ਹੂੰ ਬਿਲਕੁਲ।
ਪਰ ਸਰਕਾਰ ਦੀ ਇਹ ਹੁੰਦੀ ਇਹ ਵੀ ਅਫਸਰ ਜਿਹੜੇ ਨਾ ਉਦਾਂ ਦੇ ਹੀ ਹੋਣ, ਸਿਸਟਮ ਨਾਲ ਚੱਲਣ ਵਾਲੇ।
ਅਬੇ ਰਲੇ ਮਿਲੇ ਹੌਲੀ ਹੌਲੀ ਸਮੂਹ ਤੇ ਬਣਾ ਲਿਆ।
ਹਾਂ, ਮੰਨ ਲਓ ਕੰਮ ਚੱਲੀ ਜਾਵੇ ਇਦਾਂ ਹੀ ਤੇ ਘਪਲੇ ਦੱਬੀ ਜਾਣ।
ਹਾਂ।
ਹੁਣ ਜੇ ਮੇਰੇ ਪਿੰਡ ਦੀ ਗੱਲ ਕਰੋ ਵੀ ਅਠਾਰਾਂ ਦਾ ਉੱਥੇ ਘਪਲਾ ਹੋਇਆ, ਅੱਜ ਤਾਈਂ ਕਿਸੇ ਨੂੰ ਪੁੱਛਿਆ ਨਹੀਂ, ਠੀਕ ਹੈ ਜੀ, ਤੀਜੀ ਪੰਚਾਇਤ ਆਉਣ ਵਾਲੀ ਹੋ ਗਈ ਹਨਾ।
ਹੂੰ ਹੂੰ ਬਿਲਕੁਲ ਜੀ।
ਜਦ ਕਿ ਫਰਜ਼ ਚ ਪੰਚਾਇਤ ਦਾ ਹੁੰਦਾ, ਜਿਹੜੀ ਮੌਜੂਦਾ ਸਰਪੰਚ ਹੁੰਦੀ ਆ ਉਹਦੀ ਜ਼ਿੰਮੇਵਾਰੀ ਹੁੰਦੀ ਵੀ ਉਹਨੇ ਪੰਚਾਇਤ ਦੀ ਪ੍ਰਾਪਰਟੀ ਨੂੰ ਲੁੱਕ ਆਫਟਰ ਕਰਨੀ, ਉਹਦਾ ਰੱਖ ਰਖਾਓ ਦੇਖਣਾ, ਉਹ ਉਹਦੀ ਜ਼ਿੰਮੇਵਾਰੀ ਹੁੰਦੀ ਆ।
ਹੂੰ ਹਾਂਜੀ ਹਾਂਜੀ।
ਪਰ ਇੱਥੇ ਜਿਹੜੇ ਪੰਚ ਸਰਪੰਚ ਆ ਉਹ ਗਲਤ ਮਤੇ ਪਾ ਪਾ ਕੇ ਲੋਕਾਂ ਨੂੰ ਉਹਨਾਂ ਨੂੰ ਪਲਾਟ ਦੇ ਰਹੇ ਜਿਹਨਾਂ ਕੋਲ ਆਪਣੀ ਜ਼ਮੀਨ ਹੈਗੀ ਆ।
ਗੱਲ ਤੇ ਇਹ ਜੀ, ਉਹਨਾਂ ਨੂੰ ਨਾ ਤੇ ਕੋਈ ਕਹਿੰਦੇ ਹੁੰਦੇ ਵੀ ਕੋਈ ਗਰਜ ਹੋਊਗੀ ਕੋਈ ਆਪਣੇ।
ਬਿਲਕੁਲ ਕੋਈ ਗਰਜ ਹੋ ਜਾਏ, ਤੁਸੀਂ ਦੇਖ ਲਓ ਵੀ ਮੈਂ ਤਾਂ ਕਹਿੰਦਾ ਵੀ ਉਹਨਾਂ ਨੂੰ ਸਮਝ ਹੀ ਹੈ ਨਹੀਂ।
ਹੂੰ ਆਹ
ਇਹੋ ਜਿਹੇ ਬੰਦੇ ਨੂੰ ਸਰਪੰਚ ਬਣਾਉਣ ਦਾ ਕੀ ਫਾਇਦਾ ਜਿਹਨੂੰ ਸਰਪੰਚ ਦੇ ਅਹੁਦੇ ਦਾ ਪਤਾ ਹੀ ਨਹੀਂ ਹੈ।
ਬਿਲਕੁਲ।
ਤੇ ਮੈਂ ਤਾਂ ਗਾਂਹ ਵੀ ਕਹੂੰਗਾ ਲੋਕਾਂ ਨੂੰ ਵੀ ਚਲੋ ਤੁਸੀਂ ਸਰਪੰਚ ਦੀ ਚੋਣ ਆਉਣੀ ਆ, ਜਿਹੜੇ ਪੜ੍ਹੇ ਲਿਖੇ ਆ, ਜਿਹੜੇ ਸਮਝਦਾਰ ਆ, ਉਹਨਾਂ ਨੂੰ ਵੋਟ ਪਾਓ।
ਹੂੰ
ਐਵੇਂ ਧੜੇਬੰਦੀ 'ਚ ਨਾ ਪਿਓ ਵੀ ਆ ਸਾਡਾ ਕਾਂਗਰਸੀ ਅਸੀਂ ਇਹਨੂੰ ਬਣਾਉਣਾ ਜਾਂ ਸਾਡਾ ਅਕਾਲੀ ਜਾਂ ਸਾਡਾ ਝਾੜੂ ਵਾਲਾ।
ਬਿਲਕੁਲ, ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸੂਝਵਾਨ ਬੰਦੇ ਨੂੰ ਪਿੰਡ ਦੀ ਡੋਰ ਸੰਭਾਲੀਏ, ਹਾਂ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਪੰਚਾਇਤਾਂ ਆਪਣੀਆਂ ਨਹੀਂ ਆ ਅੱਗੇ ਨੂੰ ਮਜ਼ਬੂਤ ਹੋ ਸਕੇ।
ਬਿਲਕੁਲ, ਜਿਹੜਾ ਕੰਮ ਚਲਾ ਸਕੇ। ਬਿਲਕੁਲ ਬਿਲਕੁਲ।
ਤੱਕੜ ਸਾਹਿਬ, ਪੰਚਾਇਤਾਂ ਦੀ ਗੱਲ ਚੱਲੀ ਆ, ਬਹੁਤੇ ਤੁਸੀਂ ਦੇਖੋ ਸਾਨੂੰ ਸਿਆਣੇ ਆ, ਤੁਸੀਂ ਪੰਚਾਇਤਾਂ ਵਿੱਚ ਵੀ ਰਹਿ ਚੁੱਕੇ ਆ।
ਹੂੰ
ਜ਼ਿਆਦਾ ਕਰਕੇ ਜਦੋਂ ਵੀ ਪੰਚਾਇਤੀ ਫੰਡ ਆਉਂਦੇ ਆ, ਉਹ ਗਲੀਆਂ ਨਾਲੀਆਂ ਤੇ ਛੱਪੜ ਵਾਸਤੇ ਆਉਂਦੇ ਆ।
ਹੂੰ
ਕੀ ਪਿੰਡ ਦੇ ਵਿੱਚ ਸਕੂਲ, ਪਿੰਡ ਦੇ ਵਿੱਚ ਸਾਫ਼ ਪੀਣ ਵਾਲਾ ਪਾਣੀ, ਲਾਈਟਿੰਗ ਦਾ, ਸਿਹਤ ਸਹੂਲਤਾਂ ਦਾ, ਕਿਉਂਕਿ ਜੋ ਮੌਜੂਦਾ ਸਰਕਾਰ ਆ ਇਹ ਹੋਂਦ ਵਿੱਚ ਹੀ ਨਾਰਾ ਇਸ ਲਾ ਕੇ ਆਈ ਸੀ ਵੀ ਇੱਕ ਤਾਂ ਐਜੂਕੇਸ਼ਨ ਵਧੀਆ ਹੋਊਗੀ, ਦੂਜੀ ਸਿਹਤ ਸਹੂਲਤਾਂ ਵਧੀਆ ਹੋਣਗੀਆਂ।
ਹੂੰ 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 ਹੂੰ
ਪਰ ਦੂਰ ਦੁਰਾਡੇ ਤੱਕ ਆਪਾਂ ਨਿਗਾਹ ਜੇ ਮਾਰੀਏ, ਇਹੋ ਜਿਹਾ ਕੋਈ ਵੀ ਨਵਾਂ ਪਰਿਵਰਤਨ ਨਹੀਂ ਆਇਆ। ਪਿੰਡਾਂ ਵਿੱਚ ਜਿਹੜੀਆਂ ਡਿਸਪੈਂਸਰੀਆਂ ਚੱਲਦੀਆਂ ਸੀ, ਉਹਨਾਂ ਨੂੰ ਬੰਦ ਕਰਕੇ ਮੁਹੱਲਾ ਕਲੀਨਿਕ ਬਣਾ ਦਿੱਤੇ ਗਏ ਆ।
ਹੂੰ
ਮੁਹੱਲਾ ਕਲੀਨਿਕ ਵਿੱਚ ਵੀ ਇਦਾਂ ਦੀ ਸ਼ਾਰਟੇਜ ਹੈ, ਕੋਈ ਮੰਨ ਲਓ ਤੇਜ਼ੀ ਨਹੀਂ ਹੈਗੀ, ਤੇ ਆਪਾਂ ਨੂੰ ਨਿੱਕੀ ਮੋਟੀ ਬਿਮਾਰੀ ਲਈ ਵੀ ਸ਼ਹਿਰ ਸ਼ਹਿਰ ਨੂੰ ਦੌੜਨਾ ਪੈਂਦਾ।
ਹੂੰ
ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਰਵੀ, ਇੱਕ ਨਾ ਕਹਾਵਤ ਹੁੰਦੀ ਪੰਜਾਬੀ ਦੀ ਵੀ ਅੱਗਾ ਦੌੜ ਤੇ ਪਿੱਛਾ ਚੌੜ, ਤੁਸੀਂ ਵੀ ਸੁਣੀ ਅਸੀਂ ਵੀ ਸੁਣੀ।
ਹੂੰ ਬਿਲਕੁਲ ਬਿਲਕੁਲ ਜੀ।
ਉਹੀ ਹਾਲ ਮੌਜੂਦਾ ਹਾਲਾਤਾਂ 'ਚ ਹੈਗਾ। ਸਰਕਾਰ ਜੋ ਮਰਜ਼ੀ ਕਹੀ ਜਾਵੇ, ਜੋ ਮਰਜ਼ੀ ਫਲੈਕਸੀਆਂ ਲਾਈ ਜਾਵੇ, ਹਾਲਾਤ ਉਹ ਆ ਵੀ ਇਨੀ ਡਿਸਪੈਂਸਰੀਆਂ ਜਾਂ ਸਿਵਲ ਹਸਪੀਟਲ ਤੋਂ ਡਾਕਟਰ ਚੱਕ ਕੇ ਮੁਹੱਲਾ ਕਲੀਨਿਕ ਚਲਾਤੇ, ਚੱਲਦੇ ਉਹ ਵੀ ਨਹੀਂ ਹੈਗੇ, ਮੁਹੱਲਾ ਕਲੀਨਿਕ ਨਹੀਂ ਚੱਲਦੇ, ਤੁਸੀਂ ਦੇਖਦੇ ਆ ਨਾ।
ਹੂੰ ਹੂੰ ਉਹ ਵੀ ਨਹੀਂ ਚੱਲਦੇ। ਹੂੰ ਹੂੰ
ਕਹਿਣ ਦਾ ਮਤਲਬ ਇਹ ਵੀ ਇੱਕ ਨਾ ਪਾਲਿਸੀ ਹੁੰਦੀ ਆ ਪ੍ਰਸ਼ਾਸਨ ਨੂੰ ਚਲਾਉਣ ਦੀ, ਉਹ ਇਹਨਾਂ ਕੋਲ ਹੈ ਨਹੀਂਗੇ। ਸਕੂਲਾਂ ਦੀ ਹਾਲਤ ਵੀ ਮਾੜੀ, ਕਹੀ ਜਾਂਦੇ ਅਸੀਂ ਐਮੀਨੈਂਸ ਸਕੂਲ ਤੇ ਫਲਾਨਾ ਖੋਲ੍ਹਦਾ ਸੀ, ਸਿੰਗਾਪੁਰ ਨੂੰ ਪ੍ਰਿੰਸੀਪਲ ਭੇਜ ਤੇ ਟ੍ਰੇਨਿੰਗ ਲਈ, ਅੱਜ ਤੇ ਕਿਸੇ ਦਾ ਕੋਈ ਰਿਜ਼ਲਟ ਦੇਖਿਆ, ਕੋਈ ਰਿਜ਼ਲਟ ਆਇਆ ਹੋਵੇ, ਹਨਾ?
ਹੂੰ ਰਿਜ਼ਲਟ ਕੋਈ ਸਰ, ਗੱਲ ਤਾਂ ਇਹ ਹੈ ਨਾ, ਦੇਖੋ ਬੱਚੇ ਸਾਡੇ ਪੜ੍ਹ ਲਿਖ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ।
ਹੂੰ ਹੂੰ
ਜੇਕਰ ਇੱਥੇ ਕੋਈ ਰੁਜ਼ਗਾਰ ਮਿਲਦਾ ਵੀ, ਹੁਣ ਅੱਜ ਦੀ ਮੈਂ ਤਾਜ਼ੀ ਅਪਡੇਟ ਹੀ ਦੇਖਦਾ ਸੀਗਾ, ਜਿਹੜੇ ਘਰ ਘਰ ਰਾਸ਼ਨ ਵਾਸਤੇ ਵਰਕਰ ਰੱਖੇ ਗਏ ਸੀ, ਉਹਨਾਂ ਨੂੰ ਬਿਨਾਂ ਕਿਸੇ ਨੋਟਿਸ ਤੋਂ ਫਾਰਗ ਕਰ ਦਿੱਤਾ ਗਿਆ, ਘਰ ਨੂੰ ਤੋਰ ਦਿੱਤੇ ਆ ਨਾ।
ਹੂੰ ਹੂੰ ਘਰ ਨੂੰ ਹੀ ਤੋਰਤੇ।
ਦੇਖੋ, ਜਿਹੜੀ ਸਕੀਮ ਚੌਂ ਮਹੀਨਿਆਂ ਵਿੱਚ ਬੰਦ ਹੋ ਜਾਣੀ ਆ, ਉਹਨੂੰ ਖੋਲ੍ਹਣਾ ਹੀ ਕਾਹਤੇ, ਉਹ ਤੇ ਇੰਨੀ ਐਡਵਰਟਾਈਜ਼ਮੈਂਟ ਕਿਉਂ ਕਰਨੀ?
ਹੂੰ ਮੈਂ ਕਿਹਾ ਜੀ ਉਹਨਾਂ ਹੀ ਨਹੀਂ ਆਟਾ ਨਹੀਂ ਵੰਡਿਆ ਜਿੰਨੇ ਉਹ ਝੋਲੇ ਤਿਆਰ ਕਰਦੇ ਪੈਸੇ ਲਾਤੇ ਸੀ ਮਸ਼ਹੂਰੀ ਤੇ, ਐਡਵਰਟਾਈਜ਼ਮੈਂਟ ਤੇ, ਹਨਾ।
ਮਸ਼ਹੂਰੀ ਮਸ਼ਹੂਰੀ ਹੂੰ ਬਿਲਕੁਲ ਜੀ। ਤੇ ਲੋੜ ਆ ਵੀ ਲੋਕਾਂ ਨੂੰ ਵੀ ਥੋੜ੍ਹੇ ਸੂਝਵਾਨ ਹੋਣਾ ਪਊਗਾ।
ਮੈਂ ਕਹਿੰਦਾ ਜੀ ਲੋਕੀ ਦੇਖੋ ਜਿਹਨੇ ਵੀ ਵੋਟ ਪਾਉਣੀ, ਅਸੀਂ ਨਹੀਂ ਕਹਿੰਦੇ ਬਈ ਤੁਸੀਂ ਕਾਂਗਰਸੀਆਂ ਨਾ ਪਾਓ ਜਾਂ ਅਕਾਲੀਆਂ ਨੂੰ ਪਾਓ ਜਾਂ ਝਾੜੂ ਨੂੰ ਪਾਓ, ਹਨਾ।
ਬਿਲਕੁਲ ਜੀ, ਬਿਲਕੁਲ।
ਪਾਓ ਉਹਨੂੰ ਜਿਹੜਾ ਬੰਦਾ ਕੰਮ ਕਰਨ ਵਾਲਾ ਪਿੰਡ ਦੇ ਵਿੱਚ, ਜਿਹੜਾ ਤੁਹਾਨੂੰ ਕੋਈ ਸਿੱਧੇ ਰਾਹ ਤੇ ਲਿਜਾ ਸਕਦਾ।
ਹਾਂਜੀ।
ਪਾਰਟੀ ਨਾ ਦੇਖੋ, ਆਪਾਂ ਵੀ ਕਹਿੰਦੇ ਆ ਜਿੱਦਾਂ ਸਰਕਾਰ ਕਹਿੰਦੀ ਜੀ ਧੜੇਬੰਦੀ ਕਰ, ਅਸੀਂ ਵੀ ਕਹਿੰਦੇ ਪਾਰਟੀ ਨਾ ਦੇਖੋ, ਬੰਦਾ ਦੇਖੋ ਵੀ ਤੁਹਾਨੂੰ ਇਹ ਬੰਦਾ ਪਿੰਡ ਲਈ ਕੋਈ ਬੈਨੀਫਿਟ ਦੇ ਸਕਦਾ ਕਿ ਨਹੀਂ ਦੇ ਸਕਦਾ ਨਾ।
ਹੂੰ ਹੂੰ ਬਿਲਕੁਲ ਜੀ। ਤੇ ਸਰ, ਇਹਦੇ ਨਾਲ ਨਾਲ ਕਿਹੜੇ ਆਪਣੇ ਬਲਾਕ ਅਫਸਰ ਆ, ਉਹਨਾਂ ਦੇ ਉੱਤੇ ਵੀ ਥੋੜ੍ਹੀ ਜਿਹੀ ਨਕੇਲ ਪਾਉਣੀ ਪਊਗੀ ਸਰਕਾਰ ਨੂੰ, ਤਾਂ ਕਿ ਕਿਹੜੇ ਇਹ ਘਪਲੇ, ਕਿਉਂਕਿ ਸਰਕਾਰੀ ਅਧਿਕਾਰੀ ਤੋਂ ਬਿਨਾਂ ਕਿਹੜਾ ਘਪਲਾ ਕਦੀ ਵੀ ਨਹੀਂ ਹੋ ਸਕਦਾ ਗਾ।
ਹੂੰ ਹੂੰ
ਜੇ ਇੱਕ ਪਿੰਡ ਦਾ ਸਰਪੰਚ ਇਮਾਨਦਾਰ ਆ, ਪਰ ਅਫਸਰ ਉਹਨੂੰ ਮਜਬੂਰ ਕਰ ਰਿਹਾ ਉਸ ਚੀਜ਼ ਦੇ ਲਈ, ਤੇ ਉਹ ਕਿਤੇ ਨਾ ਕਿਤੇ ਕੰਮ ਇੱਦਾਂ ਹੀ ਚੱਲੀ ਜਾਣਾ।
ਹੂੰ
ਇਹਦੇ ਉੱਤੇ ਵੀ ਧਿਆਨ ਦੇਣਾ ਚਾਹੀਦਾ।
ਦੇਖੋ ਇਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਸਰਪੰਚ ਤੇ ਡਿਪੈਂਡ ਹੁੰਦਾ।
ਹੂੰ
ਵੀ ਸਰਪੰਚ ਨੇ ਪੰਚਾਇਤ ਕਿੱਦਾਂ ਚਲਾਣੀ ਆ, ਕਿਸੇ ਨੇ ਨਹੀਂ ਹੁੰਦਾ।
ਹੂੰ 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 ਬਿਲਕੁਲ
ਜੇ ਸਰਪੰਚ ਪੜ੍ਹਿਆ ਲਿਖਿਆ ਹੈ ਤਾਂ ਸਰਪੰਚ ਹੈਗਾ ਇਮਾਨਦਾਰ, ਇਹ ਤਾਂ ਨਹੀਂ ਹੁੰਦਾ ਹੈਗਾ ਘਪਲਾ।
ਬਿਲਕੁਲ। ਹੂੰ
ਜੇ ਸਰਪੰਚ ਨੂੰ ਪਤਾ ਹੀ ਨਹੀਂ, ਡੀਡੀਪੀਓ ਦਾ ਤੇ ਇੱਕ ਡੀਸੀ ਦਾ ਫਰਕ ਨਹੀਂ ਪਤਾ, ਇੱਕ ਮੌਜੂਦਾ ਸਰਪੰਚ ਨੂੰ ਪੰਜ ਸਾਲ 'ਚ ਨਹੀਂ ਪਤਾ ਲੱਗਦਾ, ਤੇ ਉਹ ਘਪਲਾ ਕਿੱਥੋਂ ਰੋਕੇਗਾ?
ਬਿਲਕੁਲ ਜੀ। ਹਾਂਜੀ।
ਉਹ ਤਾਂ ਫਿਰ ਸਾਈਨ ਹੀ ਅਗਲੇ ਕਰਾ ਕੇ ਲੈ ਜਾਣੇ ਆ।
ਆ ਸੈਨਾ ਦੀ ਗੱਲ ਤੁਹਾਡੀ ਚੱਲ ਪਈ ਆ, ਬਲਾਕ ਰੁੜਕਾ ਕਲਾਂ ਦੇ ਵਿੱਚ ਆਰ ਓ ਸਿਸਟਮ ਲੱਗੇ ਸੀ, ਉਹ ਜਿਆਦੇ ਲੱਗੇ ਆ, ਉਦੋਂ ਦੇ ਹੀ ਬੰਦ ਆ।
ਹੂੰ
ਕਿਸੇ ਇੱਕ ਅੱਧੇ ਪਿੰਡ ਵਿੱਚ ਚੱਲਦਾ ਵੀ ਹੋਊਗਾ ਤਾਂ ਕਹਿ ਨਹੀਂ ਸਕਦੇ।
ਹੂੰ ਹੂੰ
ਉਹ ਸੈਨੇ ਕਰਾਏ, ਉਹੀ ਹੁਣ ਜੜੀ ਬੈਠੇ ਆ।
ਆ ਬਿਲਕੁਲ।
ਹੁਣ ਉਹਦੀ ਇਨਕੋ ਪਿੱਛੇ ਬਲਾਕ ਵਿੱਚ ਇਨਕੁਆਇਰੀ ਵੀ ਹੋਈ ਸੀਗੀ, ਸ਼ਾਇਦ ਤੁਹਾਡੇ ਵੀ ਧਿਆਨ 'ਚ ਮਾਮਲਾ ਹੋਵੇ ਇਹ।
ਹੂੰ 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 ਬਿਲਕੁਲ, ਉਹ ਇਨਕੁਆਰੀ ਸ਼ੁਰੂ ਹੋ ਜ਼ਰੂਰ ਹੋ ਗਈ ਸੀ, ਪਰ ਅਜੇ ਦਫ਼ਤਰਾਂ 'ਚ ਹੀ ਧੱਕੇ ਖਾਂਦੀ ਆ, ਪਰ ਸਿਰੇ ਲੱਗ ਜਾਊਗੀ ਜਿੰਨੀ ਸਾਨੂੰ ਉਮੀਦ ਆ, ਸਿਰੇ ਲੱਗੂਗੀ।
ਇੱਧਰ ਰਲਦੀ ਫਿਰ। ਅੱਛਾ, ਚਲੋ ਜੀ।
ਤੇ ਜਿਹੜੇ ਘਪਲੇ ਜਿਹਨੇ ਕੀਤੇ ਆ, ਜਿਨ੍ਹਾਂ ਲੀਡਰਾਂ ਨੇ, ਮੈਂ ਹੁਣ ਤੁਹਾਨੂੰ ਗਾਂਹ ਦੀ ਦੱਸ ਦਿੰਦਾ, ਜਿਨ੍ਹਾਂ ਲੀਡਰਾਂ ਨੇ ਧੱਕੇ ਨਾਲ ਲਵਾਏ ਸੀ ਉਹਨਾਂ ਦਾ ਨੰਬਰ ਵੀ ਵਿੱਚੇ ਲੱਗਣਾ, ਕਿਉਂਕਿ ਉਹਨਾਂ ਦਾ ਇੰਟਰਲੋਕ ਦਾ ਰੌਲਾ ਉਸ ਟਾਈਮ ਬਹੁਤ ਪੈ ਚੁੱਕਾ ਸੀ ਬਈ ਜਿੱਥੋਂ ਕਹਿਣ ਉੱਥੋਂ ਆਉਂਦੀ ਆ।
ਹਾਂ ਹੂੰ ਓਕੇ। ਬਹੁਤ ਪੈ ਗਿਆ ਸੀ ਜਦੋਂ। ਹੂੰ
ਪਰ ਇਹ ਇਹ ਜਿਹੜਾ ਸਵੱਛ ਭਾਰਤ ਮੇਰੇ ਖਿਆਲ ਅਭਿਆਨ ਦੇ ਤਹਿਤ ਸ਼ਾਇਦ ਲੱਗੇ ਹੋਣ ਇਹ, ਹਨਾ, ਆਰਓ ਸਿਸਟਮ, ਇਹ ਵੀ ਕਿਤੇ ਨਾ ਕਿਤੇ ਪਾਣੀ ਫਿਲਟਰ ਹੋ ਕੇ ਆਉਣਾ ਹੀ ਆ।
ਪਤਾ ਨਹੀਂ ਕਿਹਦੇ ਵਿੱਚ ਪਾਏ, ਕਿਸੇ ਗਰਾਂਟ ਦੇ ਵਿੱਚ ਪਾ ਦਿੱਤੇ, ਮਤਲਬ ਸਾਫ ਸੁਥਰਾ ਹੋ ਜੂ ਕੰਮ ਇਹ।
ਹੋ ਜਾਊ ਹੋ ਜਾਊ, ਇਹ 'ਚ ਕੋਈ ਸ਼ੱਕ ਨਹੀਂ ਹੈ।
ਸਰ, ਬਰਸਾਤਾਂ ਦਾ ਮੌਸਮ ਚੱਲਦਾ, ਜਾਂਦੇ ਜਾਂਦੇ ਗੱਲ ਕਰਦੇ ਹਾਂ, ਅੱਜ ਕੱਲ੍ਹ ਬੜੇ ਬੂਟੇ ਲਵਾਏ ਜਾ ਰਹੇ ਨੇ, ਪਰ ਆਪਾਂ ਦੇਖਿਆ ਜਿੰਨੇ ਵੀ ਮੰਨ ਲਓ ਇਹਨਾਂ ਵੱਲੋਂ ਬੂਟੇ ਲਵਾਏ ਜਾਂਦੇ ਸਰਕਾਰੀ ਮਹਿਕਮੇ ਵੱਲੋਂ, ਇਹ ਬਿਲਕੁਲ ਛੋਟੇ ਸਾਈਜ਼ ਦੇ ਬੂਟੇ ਲਵਾਏ ਜਾਂਦੇ ਆ, ਤੇ ਇਹਨਾਂ ਦੇ ਉੱਤੇ ਜਿਹੜਾ ਬਿੱਲ ਆ ਉਹ ਤਾਂ ਪੂਰਾ ਪਾੜਿਆ ਜਾਂਦਾ ਆ।
ਹੂੰ ਹੂੰ ਬਿਲਕੁਲ। ਹੂੰ
ਤੇ ਜੇ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾਵੇ ਇਹਨਾਂ ਨੂੰ ਥੋੜੇ ਵੱਡੇ ਬੂਟੇ ਲਵਾ ਕੇ ਉਹਨਾਂ ਨੂੰ ਗਾਰਡ ਲਵਾਏ ਜਾਣ, ਇੱਕ ਤਾਂ ਉਹ ਚੀਜ਼ ਬਚਵੇ।
ਹੂੰ
ਤੇ ਦੂਜੀ ਮੈਂ ਗੱਲ ਤਾਂ ਕਰਨ ਲੱਗਾ ਸੀਗਾ, ਬਲਾਕ ਰੁੜਕਾ ਕਲਾਂ ਵਿੱਚ ਸਾਢੇ ਪੰਜ ਸੌ ਸਾਲਾਂ ਦੇ ਉੱਤੇ ਜਾਂ ਹੋਰ ਬਲਾਕਾਂ ਵਿੱਚ ਵੀ ਸੇਮ ਇੱਦਾਂ ਹੋਊਗਾ, ਬੂਟੇ ਲਵਾਏ ਗਏ ਪਿੰਡਾਂ ਦੇ ਵਿੱਚ, ਉਹਨਾਂ ਦੀ ਸਾਂਭ ਸੰਭਾਲ ਵੀ ਕੀਤੀ ਗਈ।
ਹੂੰ ਹੂੰ ਹੂੰ
ਤੁਸੀਂ ਇੱਕ ਅਰਜ਼ੀ ਵੀ ਲਾਈ ਇਹਦੇ ਸੰਬੰਧ ਵਿੱਚ, ਉਹ ਵੀ ਥੋੜ੍ਹੀ ਜਾਣਨਾ ਪਾਓ ਸਾਨੂੰ ਵੀ ਉਹ ਬੂਟਿਆਂ ਦਾ ਕੀ ਮੈਟਰ ਹੈ।
ਹੂੰ ਉਹਦੇ ਵਿੱਚ ਰਵੀ ਇਹੀ ਸੀ, ਜਿੱਦਾਂ ਮੇਰੇ ਪਿੰਡ ਦੇ ਵਿੱਚ ਹੀ ਨਾ ਇਹਨੀ ਸਾਢੇ ਪੰਜ ਸੌ ਬੂਟਾ ਲਾਇਆ, ਜਦੋਂ ਬੂਟਾ ਲੱਗ ਗਿਆ ਉਹ ਫ੍ਰੀ ਆਇਆ ਜਾਂ ਮੁੱਲ ਲਿਆਂਦਾ, ਆਪਾਂ ਉਹਨੂੰ ਨਹੀਂ ਕਹਿੰਦੇ, ਜਿਵੇਂ ਵੀ ਆ ਗਿਆ।
ਹੂੰ ਬਿਲਕੁਲ ਜੀ। ਹੂੰ ਹੂੰ ਹੂੰ
ਸਾਢੇ ਪੰਜ ਸੌ ਬੂਟਾ ਮੇਰੇ ਖਿਆਲ ਪੰਜ ਕੁ ਸਾਲ ਪਹਿਲਾਂ ਲੱਗਿਆ ਸੀ ਇਹ, ਚਾਰ ਤੋਂ ਪੰਜ ਸਾਲ ਪਹਿਲਾਂ, ਹਨਾ।
ਓਕੇ ਜੀ।
ਹੁਣ ਉਹਨੂੰ ਸਾਂਭ ਸੰਭਾਲ ਲਈ ਪੰਜ ਬੰਦੇ ਰੱਖ ਲਏ, ਦੋ ਮੇਲ ਤਿੰਨ ਫੀਮੇਲ, ਮੇਰੇ ਪਿੰਡ ਦੀ ਗੱਲ ਕਰਦਾ, ਪੰਜ ਬੰਦੇ ਰੱਖ ਲਏ, ਉਹਨਾਂ ਨੂੰ ਸੈਲਰੀ ਵੀ ਪੈਂਦੀ ਆ ਮਨਰੇਗਾ ਦੇ ਵਿੱਚੋਂ, ਸਭ ਕੁਝ ਹੀ ਹੁੰਦਾ।
ਅੱਛਾ ਜੀ। ਓਕੇ ਜੀ, ਓਕੇ। ਅੱਛਾ ਜੀ।
ਬੂਟਾ ਉੱਥੇ ਹੈਗਾ ਡੇਢ ਸੌ, ਸਾਢੇ ਚਾਰ ਸੌ ਬੂਟਾ ਗਾਇਬ।
ਅੱਛਾ ਜੀ।
ਹੁਣ ਜਦੋਂ ਜੀਆਰਐਸ ਨੂੰ ਆਪਾਂ ਪੁੱਛਿਆ ਵੀ ਇਹ ਦੱਸੋ ਜੀ ਬਾਕੀ ਦੇ ਬੂਟੇ ਕਿੱਥੇ, ਉਹ ਕਹਿੰਦਾ ਜੀ ਜ਼ਿਮੀਂਦਾਰਾਂ ਨੇ ਲੂਹ ਤੇ, ਬਈ ਜਦੋਂ ਫਸਲ ਨੂੰ ਪਰਾਲੀ ਨੂੰ ਅੱਗ ਲਾਉਂਦੇ ਲੂਹ ਤੇ।
ਅੱਛਾ ਜੀ।
ਫਿਰ ਆਪਾਂ ਉਹਨੂੰ ਪੁੱਛਿਆ ਸੀ ਭਾਈ ਜੇ ਉਹਨੇ ਲੂਹ ਤੇ ਤਾਂ ਤੇਰੇ ਬੰਦੇ ਕੀ ਕਰਦੇ ਸੀ ਜਿਹੜੇ ਰੱਖ ਰਖਾਉ ਲਈ ਰੱਖੇ ਆ ਪੰਜ ਜਣੇ, ਉਹਨਾਂ ਨੂੰ ਸੈਲਰੀ ਤੁਸੀਂ ਦਿੰਦੇ ਆ ਤਿੰਨ ਸੌ ਦਿਹਾੜੀ ਹੋ ਸਕਦੀ, ਸਾਢੇ ਤਿੰਨ ਸੌ ਹੋ ਸਕਦੀ, ਉਹ ਕਿਉਂ ਰੱਖੇ?
ਨਾਲ ਅਬ ਜਿਹੜੇ ਸਾਂਭ ਸੰਭਾਲ ਕਰਦੇ ਸੀ। ਹੂੰ ਹੂੰ ਬਿਲਕੁਲ। ਹਾਂ।
ਤੇ ਉਹ ਕਹਿੰਦਾ ਜੀ ਮੈਨੂੰ ਇਹਦੇ ਬਾਰੇ ਪਤਾ ਨਹੀਂ, ਮੈਂ ਹਿਸਾਬ ਦੱਸਾਂਗਾ।
ਅੱਛਾ।
ਤੇ ਛੇ ਮਹੀਨਿਆਂ 'ਚ ਅਜੇ ਉਹਨੇ ਹਿਸਾਬ ਹੀ ਨਹੀਂ ਦੱਸਿਆ।
ਨਹੀਂ, ਹਿਸਾਬ ਤਾਂ ਫਿਰ ਕਹਿੰਦੇ ਲੰਬਾ ਚੌੜਾ ਆ, ਕਿਉਂਕਿ ਆਪਾਂ ਪਿੱਛੇ ਜੇ ਪੇਪਰ ਕਢਵਾਏ ਸੀ ਦੋ ਹਜ਼ਾਰ ਬਾਈ ਦੇ ਲਾਗੇ ਛਾਗੇ, ਬਲਾਕ ਦਾ ਬੋਲਦਾ ਸੀ ਤੇ ਸੰਤਾਲੀ ਅੜਤਾਲੀ ਲੱਖ ਰੁਪਏ ਉਦੋਂ ਸੀ, ਤੇ ਹੁਣ ਦੋ ਸਾਲਾਂ ਵਿੱਚ ਬਹੁਤਾ ਨਾ ਸੀ, ਵੀਹ ਲੱਖ ਤਾਂ ਹੋਰ ਪਾਇਆ।
ਮੰਨ ਲਓ ਬਾਈ ਤੱਕ ਕਹਿ ਸਕਦੇ ਲੱਖ ਰੁਪਈਆ ਪੰਚਾਇਤ ਦਾ, ਪੰਜਾਹ ਕੁ ਪੰਚਾਇਤਾਂ ਹੈਗੀਆਂ ਬਲਾਕ ਰੁੜਕਾ ਕਲਾਂ ਦੇ ਵਿੱਚ ਕਰੀਬ ਕਰੀਬ ਹਨਾ, ਪੰਜਾਹ ਕੁ ਲੱਖ ਰੁਪਈਆ ਨਹੀਂ ਪਾਤਾ, ਤੇ ਉਦੋਂ ਦੋ ਸਾਲਾਂ 'ਚ ਕਿੰਨਾ ਪਿਆ ਹੋਊਗਾ ਜੀ ਪਤਾ ਨਹੀਂ।
ਹਾਂਜੀ ਹਾਂਜੀ,
ਤੇ ਬੂਟੇ ਇਹਨਾਂ ਕੋਲ ਹੈ ਨਹੀਂਗੇ।
ਅੱਛਾ ਜੀ।
ਜਿੱਦਾਂ ਤੂੰ ਦੱਸਦਾ ਹੁਣ ਉਹੀ ਕਰ ਰਿਹਾ, ਬੂਟੇ ਲਾ ਰਿਹਾ ਗਿੱਠ ਗਿੱਠ ਦੇ।
ਬਿਲਕੁਲ ਜੀ।
ਤੇ ਉਹ ਘਾਹ ਦੇ ਵਿੱਚ ਹੀ ਲੁਕੇ ਹੋਏ ਆ, ਘਾਹ ਦੇ ਵਿੱਚ ਹੀ ਗੁੱਜਰਾਂ ਦੇ ਪਸ਼ੂਆਂ ਨੂੰ ਖਾ ਜਾਣੇ, ਉਹ ਕਿਸੇ ਨੂੰ ਨਹੀਂ ਲੱਭਣੇ।
ਖਾ ਜਾਣੇ,
ਇਹ ਨਹੀਂ ਪਾ ਦੇਣਾ ਸੀ ਜੀ ਬੂਟੇ ਵੀ ਲਾਤੇ ਤੇ ਇੰਨੇ ਸਾਡੇ ਬੰਦਿਆਂ ਦੀ ਇੰਨੀ ਸਾਡੀ ਸਾਂਭ ਸੰਭਾਲਿਆ।
ਸਾਂਭ ਸੰਭਾਲ ਵੀ ਪਾ ਦਿੱਤੀ, ਵੀ ਮੰਨ ਲਓ ਰਲ ਮਿਲ ਕੇ ਗੱਡੀ ਚੱਲੀ ਜਾਂਦੀ ਆ, ਵੀ ਕੰਮ ਕਰ ਵੀ ਦਿੱਤਾ ਤੇ ਉਹ ਕਿਸੇ ਲੇਖੇ ਵੀ ਨਹੀਂ ਲੱਗਣਾ,
ਲੇਖੇ ਨਹੀਂ ਲੱਗਾ, ਉਹ ਸਗੋਂ ਉਹਦਾ ਨਹੀਂ ਖਰਚਾ ਪਾਈ ਜਾਣਾ, ਇਹ ਨਹੀਂ ਰਲ ਮਿਲ ਕੇ ਖਾਈ ਜਾਣਾ। ਇਹ ਤਾਂ ਆਪਾਂ ਤਾਂ ਇਹ ਚਾਹੁੰਦੇ ਵੀ ਮੌਜੂਦਾ ਸਰਕਾਰ ਦੇ, ਚਲੋ ਭਗਵੰਤ ਸਿੰਘ ਮਾਨ ਨੇ ਤਾਂ ਕਿੱਥੇ ਆ ਕੇ ਦੇਖਣਾ ਬਲੋਕਾਂ 'ਚ, ਜਿਹੜੇ ਬਲੋਕਾਂ ਦੇ ਐਮ ਐਲ ਏ ਆ ਜਾਂ ਜਿਹੜੇ ਹਲਕਾ ਇੰਚਾਰਜ ਆ, ਜਿੱਥੇ ਕਿਤੇ ਜਿੱਦਾਂ ਹੁਣ ਫਿਲੌਰ 'ਚ ਹਲਕਾ ਇੰਚਾਰਜ ਆ, ਪ੍ਰਿੰਸੀਪਲ ਪ੍ਰੇਮ ਕੁਮਾਰ ਆ, ਉਹਨਾਂ ਨੂੰ ਦਖਲਅੰਦਾਜ਼ੀ ਕਰਨੀ ਚਾਹੀਦੀ ਆ।
ਬਿਲਕੁਲ ਜੀ, ਹਾਂਜੀ ਹਾਂਜੀ,
ਉਹ ਤਾਂ ਹੁਣ ਮੈਂ ਪੰਚਾਇਤਾਂ ਦੀ ਗੱਲ ਚੱਲਦੀ, ਉਹ ਤਾਂ ਆਪਣੇ ਵਰਕਰਾਂ ਦਾ ਮੀਟਿੰਗ ਇਹ ਕਰ ਰਿਹਾ ਵੀ ਤੁਸੀਂ ਤਕੜੇ ਹੋਵੋ, ਆਪਾਂ ਪੰਚਾਇਤੀ ਚੋਣ ਲੜਨੀ ਆ, ਲੜਾ ਲਓ ਭਾਈ ਫਿਰ ਨਿਸ਼ਾਨ ਤੇ ਇਹ ਕਾਹਦੇ ਕਹਿੰਦੇ ਅਸੀਂ ਐਕਟ ਚੇਂਜ ਕਰਨਾ ਨਾ, ਤੇ ਪਤਾ ਲੱਗ ਜਾਏਗਾ।
ਲੜਾ ਲਓ। ਅਸਲ ਵਿੱਚ ਜਿਹੜੇ ਇਹਨਾਂ ਨੇ ਬਲਾਕ ਪ੍ਰਧਾਨ ਲਾਏ ਆ ਜਾਂ ਹੋਰ ਵੀ ਮਤਲਬ ਅਹੁਦੇ ਵੰਡੇ ਹੋਏ ਆ, ਉਹਨਾਂ ਨੂੰ ਚਾਹੀਦਾ ਆ ਵੀ ਮੰਨ ਲਓ ਲੋਕਾਂ ਦੇ ਕਿਹੜੀਆਂ ਵੋਟਾਂ ਤੇ ਜ਼ੋਰ ਘੱਟ ਦੇ ਕੇ ਲੋਕਾਂ ਦੇ ਵਿਕਾਸ ਵੱਲ ਧਿਆਨ ਦੇਣ, ਕੰਮਾਂ ਦੇ ਉੱਤੇ, ਕਿਉਂਕਿ ਅਖੀਰ ਕਿਹੜੀ ਵੋਟ ਪੈਣੀ ਉਹ ਕੰਮ ਨੂੰ ਪੈਣੀ ਆ, ਜਾਂ ਇਹ ਕੋਈ ਪਾਰਟੀ ਵੱਡੀ ਆ ਜਾਂ ਇਹ ਛੋਟੀ ਆ, ਨਵੀਂ ਪੁਰਾਣੀ ਫਰਕ ਨਹੀਂ, ਤੇ ਜਿੰਨੀ ਆਪਾਂ ਲੋਕਾਂ ਦੀ ਮਦਦ ਕਰਾਂਗੇ, ਇਹਨਾਂ ਕੁਦਰਤ ਦੇ ਸਾਧਨਾਂ ਉੱਤੇ ਧਿਆਨ ਦੇਵਾਂਗੇ, ਤੇ ਹੋ ਸਕਦਾ ਲੋਕੀ ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਉਹਦੇ ਬਖਸ਼ਣ ਵਧੀਆ ਕੰਮ ਕਰਨਾ।
ਇਹ 'ਚ ਕੋਈ ਸ਼ੱਕ ਨਹੀਂ। ਬਿਲਕੁਲ, ਦੇਖੋ ਕੰਮ ਕਰਾਂਗੇ, ਲੋਕਾਂ ਦਾ ਕੰਮ ਦੇਖਣੇ ਆ, ਤੁਹਾਡੇ ਕੰਮ ਚੰਗਾ ਹੋਊਗਾ ਤਾਂ ਲੋਕਾਂ ਨੇ ਵੋਟ ਆਪੇ ਹੀ ਪਾ ਦੇਣੀ ਆ। ਹੁਣ ਜੇ ਬਾਈ ਦੇ ਵਿੱਚ ਕਾਂਗਰਸ ਨੂੰ ਛੱਡ ਕੇ, ਅਕਾਲੀਆਂ ਨੂੰ ਛੱਡ ਕੇ, ਬੀਜੇਪੀ ਨੂੰ ਛੱਡ ਕੇ ਲੋਕਾਂ ਨੇ ਝਾੜੂ ਨੂੰ ਵੋਟ ਪਾਈ ਸੀ, ਇਸੇ ਲਈ ਪਾਈ ਸੀ ਵੀ ਪਿਛਲਿਆਂ ਨੂੰ ਦੇਖ ਲਿਆ, ਇਹਨਾਂ ਨੂੰ ਪਾ ਕੇ ਦੇਖ ਲਓ।
ਬਿਲਕੁਲ,
ਜਿਹੜਾ ਨਹੀਂ ਵੀ ਸੀ ਇਹਨਾਂ ਦਾ ਵਰਕਰ, ਉਹਨਾਂ ਨੇ ਵੀ ਵੋਟਾਂ ਪਾਈਆਂ, ਇਹਨੀ ਜੋ ਚੰਦ ਚੜਿਆ ਤੁਹਾਡੇ ਸਾਡੇ ਸਾਹਮਣੇ।
ਮਤਲਬ ਲੋਕਾਂ ਨੂੰ ਬਹੁਤ ਉਮੀਦਾਂ ਸੀਗੀਆਂ ਨਵੀਂ ਪਾਰਟੀ ਆਉਣ ਦੇ ਨਾਲ, ਪਰ ਉਹਨਾਂ ਦੇ ਕਿਤੇ ਨਾ ਕਿਤੇ ਉਮੀਦਾਂ ਦੇ ਉੱਤੇ ਇਹ ਖਰੇ ਨਹੀਂ ਉਤਰੇ, ਤੇ ਬਾਕੀ ਹਾਲੇ ਚਲੋ ਸਮਾਂ ਇਹਨਾਂ ਦੇ ਕੋਲ ਪਿਆ ਆ, ਜੇ ਜਾਂਦੇ ਜਾਂਦੇ ਵੀ ਕਰੇਗਾ।
ਖਰੇ ਨਹੀਂ ਉਤਰੇ। ਇਹੀ ਆ ਵੀ ਦੋ ਸਾਲ ਹੈਗੇ, ਅਜੇ ਵੀ ਧਿਆਨ ਨਾਲ ਕੰਮ ਕਰ ਲੈਣਾ।
ਹਾਂਜੀ ਹਾਂਜੀ।
ਲੋਕਾਂ ਦੇ ਵਿਕਾਸ ਦੇ ਕੰਮ ਪਿੰਡਾਂ ਦੇ ਸ਼ਹਿਰਾਂ ਦੇ ਹੋਣ।
ਬਿਲਕੁਲ ਜੀ।
ਤੇ ਪਬਲਿਕ ਆ ਕਿ ਯਾਰੀ ਮੁੜ ਤੁਰਦੀ ਆ।
ਹਾਂਜੀ ਹਾਂਜੀ।
ਪਰ ਜੋ ਹਾਲਾਤ ਆ ਉਹ ਇਹਨਾਂ ਦੇ ਮੋੜਨ ਵਾਲੇ ਨਹੀਂ ਹੈਗੇ।
ਅੱਛਾ ਜੀ। ਮਤਲਬ ਕੀ ਲੱਗਦਾ ਜੀ, ਵੈਸੇ ਚਲੋ ਹੁਣ ਵੋਟਾਂ ਵੀ ਆ ਗਈਆਂ ਪੰਚਾਇਤੀ ਸਿਰ ਦੇ ਉੱਤੇ, ਕੀ ਲੱਗਦਾ ਹੈ ਕਿ ਮੰਨ ਲਓ ਕਿਹੋ ਜਿਹਾ ਗ੍ਰਾਫ ਰਹੂਗਾ ਇਲੈਕਸ਼ਨ ਦੇ?
ਨਹੀਂ ਦੇਖੋ ਗ੍ਰਾਫ ਤਾਂ ਉਹੀ ਰਹਿਣਾ ਜੀ, ਪਿੰਡਾਂ ਦੇ ਵਿੱਚ ਜ਼ੋਰ ਰੁਝਾਨ ਆ ਅਕਾਲੀ ਤੇ ਕਾਂਗਰਸੀ ਦੋ ਧੜੇ ਭਾਰੂ ਆ, ਤੀਜਾ ਹਿੱਸਾ ਇਹਨਾਂ ਦਾ ਆ, ਪੰਜ ਦਸ ਪਰਸੈਂਟ ਪੰਚਾਇਤਾਂ ਬਣਾ ਜੂਗੇ, ਇਹ ਤੋਂ ਵੱਧ ਨਹੀਂ ਬਣਨੀ ਜਾਂ ਜਿਹੜੇ ਨਹੀਂ ਸਰਪੰਚ ਅੱਗੇ ਪਤਿਆ ਕੇ ਗੱਲ ਆਈ ਸੀ, ਕੁਝ ਪਤਿਆਈ ਸੀ, ਕੁਝ ਡਰਾਈ ਸੀ, ਉਹ ਕਹਿ ਦੂਗਾ ਜੀ ਆ ਸਾਡੇ ਸਰਪੰਚ, ਇਹ ਤੋਂ ਵੱਧ ਕੁਝ ਨਹੀਂ ਹੋਣਾ।
ਜ਼ਿਆਦਾ ਉਹੀ ਜ਼ਿਆਦਾ ਨਹੀਂ। ਪਰ ਤੱਕੜ ਸਾਹਿਬ ਇੱਕ ਗੱਲ ਨਾ ਬੜੀ ਹੈਰਾਨੀ ਵਾਲੀ ਆ, ਜਦੋਂ ਸਰਕਾਰ ਹੋਂਦ ਵਿੱਚ ਆਉਂਦੀ ਆ ਇਹ ਸਾਰੇ ਆਮ ਆਦਮੀ ਹੋਂਦ ਵਿੱਚ ਲੈ ਕੇ ਆਂਦੇ, ਪਰ ਜਦੋਂ ਸਰਕਾਰ ਚੱਲ ਪੈਂਦੀ ਆ ਉਸ ਤੋਂ ਬਾਅਦ ਕਿਹੜੇ ਖਾਸ ਬੰਦੇ ਆ ਉਹਨਾਂ ਨੂੰ ਦੁਬਾਰਾ ਫੇਰ ਤਰਜੀਹ ਦਿੱਤੀ ਜਾਂਦੀ ਆ। ਇਸ ਤਰ੍ਹਾਂ ਤੁਹਾਨੂੰ ਲੱਗਦਾ ਵੀ ਐਕਟੀ ਸਰਪੰਚੀ ਪੰਚ ਦੀ ਵੋਟਾਂ ਵਿੱਚ ਵੀ ਜਿਹੜੇ ਮੰਨ ਲਓ ਰਸੂਖਦਾਰ ਸਰਪੰਚ ਪਹਿਲਾਂ ਸੀਗੇ ਉਹਨਾਂ ਨੂੰ ਹੀ ਟਿਕਟਾਂ ਦਿੱਤੀਆਂ ਜਾਣਗੀਆਂ?
ਹੂੰ ਬਿਲਕੁਲ ਬਿਲਕੁਲ, ਸੱਤਰ ਪਰਸੈਂਟ ਟਿਕਟਾਂ ਉਹਨੀ ਲੈਣੀਆਂ, ਚਾਹੇ ਅੰਦਰ ਖਾਤੇ ਲੈ ਲੈਣ, ਚਾਹੇ ਇਹਨਾਂ ਦੇ ਵਿੱਚ ਸ਼ਾਮਲ ਹੋ ਕੇ ਲੈ ਲੈਣ ਆਮ ਆਦਮੀ ਪਾਰਟੀ 'ਚ, ਕਿਉਂਕਿ ਸਰਪੰਚ ਨੇ ਜਿੱਤਣਾ ਹੀ ਉਸੇ ਨੇ ਆ।
ਹੂੰ ਹੂੰ
ਇਹ ਕੋਈ ਲੁਕਲਵਾ ਨਹੀਂ, ਸਾਰੇ ਜਾਣਦੇ ਆ।
ਹੂੰ ਹੂੰ ਵੀ ਖਰਚਾ ਕਰਨ ਵਾਲਾ ਵਾ।
ਜਿਹਦੇ ਪੱਲੇ ਕੱਖ ਹੋਏਗਾ, ਚਾਰ ਬੰਦੇ ਵੀ ਹੋਊਗੇ, ਜੇਬ ਦੇ ਵਿੱਚ ਚਾਰ ਛਿੱਲੜ ਵੀ ਹੋਊਗੇ।
ਤੇ ਸਰ ਫਿਰ ਕਿਹੜੇ ਬੰਦੇ ਮੰਨ ਲਓ ਨਾਲ ਕਹਿੰਦੇ ਹੁੰਦੇ ਝੰਡੇ ਚੁੱਕਣ ਵਾਲੇ ਜਾਂ ਦਰੀਆਂ ਵਿਛਾਉਣ ਵਾਲੇ ਆ, ਉਹਨਾਂ ਦਾ ਮੁੱਲ ਕਦੋਂ ਪਊ ਇਸ ਚੀਜ਼ ਤੇ?
ਉਹ ਤਾਂ ਦੇਖੋ ਜੀ, ਦੋ ਸਾਲ ਰਹਿ ਗਏ, ਦਰੀਆਂ ਤੇ ਹੀ ਰਹਿਣੇ ਆ। ਦੋ ਸਾਲ ਬਾਅਦ ਪਤਾ ਲੱਗੂ ਕੀ ਹੁੰਦਾ, ਉਹ ਦਰੀਆਂ ਜੋਗੇ ਹੀ ਆ।
ਸੋ ਦੋਸਤੋ, ਇਹ ਸਨ ਸਾਡੇ ਨਾਲ ਸਰਦਾਰ ਗੁਰਦੀਪ ਸਿੰਘ ਜੀ ਤੱਗੜ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਸੋ ਜੁੜੇ ਰਹੋ ਇਸੇ ਤਰ੍ਹਾਂ ਸਾਡੇ ਨਾਲ, ਮਿਲਦੇ ਹਾਂ ਫਿਰ। ਬਹੁਤ ਬਹੁਤ ਧੰਨਵਾਦ ਜੀ।